ਕਾਗਜ਼ ਨਾ ਤੇ ਨਾ ਲਾਇਸੈਂਸ ਹੈਗਾ।
ਨਾ ਉਹ ਕਾਗਜ਼ ਹੈਗੇ ਆ, ਨਾ ਲਾਇਸੈਂਸ, ਆਪਣੇ ਚੋਰ ਬਜ਼ਾਰੀ ਕਰਨ ਦੇ ਵੇ।
ਭਾਜੀ, ਵੀਡੀਓ ਬਣਾ ਕੇ ਵਾਇਰਲ ਕਰੋ, ਇਹ ਸਾਰੇ ਫੋਟੋ ਲਵੋ ਨਾਲ। ਨਾ ਗੱਡੀ, ਨਾ ਇਹਨਾਂ ਦੇ ਕਾਗਜ਼।
ਦੇਖੋ ਭਾਈ, ਕੱਟੋ ਤੁਸੀਂ ਚਲਾਨ।
ਭਾਜੀ, ਕੀ ਨਾਮ ਆ ਆਪਣਾ?
ਭਾਈ, ਤੁਹਾਡਾ ਕਾਨੂੰਨ ਇਹੀ ਕਰੋ ਨਾ।
ਫੋਟੋ ਲਵੋ ਨਾ, ਇਹਨਾਂ ਦੇ ਫੋਟੋ ਲਵੋ, ਇਹ ਭਾਜੀ ਫੋਟੋ ਲਵੋ, ਇਹਨਾਂ ਦੀ
ਇਹ ਸਾਡਾ
ਭਾਜੀ, ਪਹਿਲਾਂ ਭਾਜੀ ਇਹਨਾਂ ਦੇ ਇਹਨਾਂ ਦੇ ਕਾਗਜ਼
ਫੋਟੋ ਲਵੋ।
ਗੱਡੀ ਬੰਦਾ ਜਿਹੜਾ ਬੰਦਾ
ਇਹਨਾਂ ਦੇ ਕਾਗਜ਼ ਚੈੱਕ ਕਰੋ, ਇਹਨਾਂ ਦੇ ਆਪਣੇ ਕਾਗਜ਼ ਹੈਗੇ ਆ?
ਕਾਗਜ਼ ਤੇ ਗੱਡੀ ਲਵੋ, ਗੱਡੀ ਇਹਨਾਂ ਕੈਮਰਾ, ਗੱਡੀ ਤੇ ਨਾ ਇਹਨਾਂ ਦੀ ਗੱਡੀ।
ਵੇਖੋ ਭਾਜੀ, ਵੇਖੋ।
ਇਹ ਵਾਇਰਲ ਕਰਨਾ ਸਾਰੀ ਪੋਸਟਾਂ, ਨਿਊਜ਼ ਇੰਡੀਆ ਤੇ ਅੱਜ ਤੱਕ ਇਹ ਵਾਇਰਲ ਹੋਣਾ ਚਾਹੀਦਾ। ਇਹ ਭਾਜੀ ਦੀ ਇਹ ਭਾਜੀ ਦੀ ਫੋਟੋ ਲਓ, ਇਹ ਭਾਜੀ ਦੀ ਫੋਟੋ ਲਓ।
ਨਹੀਂ ਨਹੀਂ, ਇਹ ਤੇ ਚਲੋ।
ਨਹੀਂ, ਮੈਂ ਤਾਂ ਨਾ ਨਹੀਂ, ਅਸੀਂ ਚੱਕਿਆ ਨਹੀਂ ਤੇ ਅਸੀਂ ਚੱਕਿਆ ਹੀ ਨਹੀਂ ਆਪਣਾ।
ਸਰਕਾਰ ਨੇ ਪੈਸੇ ਛੱਡਦੇ ਆ, ਗੁੰਡੇ ਗੁੰਡਾ ਰਾਜ ਸਾਢੇ ਛੇ ਸੌ ਨਹੀਂ
ਇਹ ਵੀਡੀਓ ਪੂਰੀ ਆਣੀ ਚਾਹੀਦੀ। ਇਹ ਇਹ ਭਾਜੀ, ਉਹ ਕਿੱਧਰ ਆ ਬੰਦਾ? ਇੱਧਰ ਉਹ ਇੱਧਰ ਆ ਯਾਰ, ਇੱਧਰ ਆ, ਇੱਧਰ ਆ। ਭਾਜੀ, ਇੱਧਰ ਲਵੋ ਇਹਨਾਂ ਕੱਟੇ ਨਹੀਂ ਆਪਣਾ, ਲਵੋ ਫੋਟੋ ਲਵੋ, ਇਹਨਾਂ ਲਾਇਸੈਂਸ ਵਿਖਾਓ।
ਛੋਟੇ ਵੀਰ, ਆਪਣਾ ਲਾਇਸੈਂਸ ਵਿਖਾਇਓ ਜਰਾ, ਆਪਣਾ ਲਾਇਸੈਂਸ ਵਿਖਾਇਓ।
ਭਾਜੀ, ਕੋਈ ਲਾਇਸੈਂਸ ਨਹੀਂ ਹੈ, ਗੁੰਡਾਗਰਦੀ ਕਰਨ ਦੇ ਪੰਜਾਬ ਦੇ ਵਿੱਚ।
ਇਹ ਕੌਣ ਹੈਗੇ ਗੱਡੀਆਂ ਚੁੱਕਣ ਵਾਲੇ?
ਇਹ ਸਰਕਾਰੀ ਆਪਣੇ ਆਪ ਨੂੰ ਸਰਕਾਰੀ ਸਰਕਾਰੀ ਮੁਲਾਜ਼ਮ ਆਪਣੇ ਆਪ ਨੂੰ ਕਹਿੰਦੇ ਪਏ ਆ, ਕੋਈ ਸਰਕਾਰੀ ਮੁਲਾਜ਼ਮ ਨਹੀਂ ਹੈ।
ਨਾ ਕਾਗਜ਼ ਤੇ ਨਾ ਲਾਇਸੈਂਸ, ਗੱਡੀਆਂ ਚੁੱਕਣ ਵਾਲੇ।
ਜਿਹੜਾ ਇਹਨਾਂ ਦਾ ਡਰਾਈਵਰ ਹੈ ਮੌਕੇ ਤੇ, ਉਹਦੇ ਕੋਲ ਲਾਇਸੈਂਸ ਵੀ ਨਹੀਂ ਹੈਗਾ।
ਤੁਹਾਡੀ ਗੱਡੀ ਤੁਹਾਡੀ ਕਿਹੜੀ ਬਾਉਂਡ ਹੋਏਗੀ ਅੱਜ?
ਹੂੰ
ਇੱਕ ਮਾੜਾ ਬੰਦਾ ਸਮਾਨ ਭਾਜੀ, ਇੱਕ ਮਾੜਾ ਬੰਦਾ ਸਾਹਮਣੇ ਦਹੀਂ ਲੈਣ ਗਿਆ, ਦਹੀਂ ਲੈਣ ਦੇ ਚੱਕਰ ਦੇ ਵਿੱਚ ਹੀ ਇਹਨਾਂ ਨੇ ਦੋ ਮਿੰਟ ਦੇ ਚੱਕਰ 'ਚ ਇਹਨਾਂ ਨੇ ਗੱਡੀ ਚੁੱਕ ਲਈ ਆ।
ਨਹੀਂ ਨਹੀਂ, ਜਾਣਾ ਨਹੀਂ ਭਾਜੀ। ਕੀ ਹੋਇਆ ਕੀ? ਪੰਜ ਹਜ਼ਾਰ ਸਾਰੀ ਵਾਇਰਲ ਕਰਾਈ। ਮੇਰਾ ਮੇਰਾ ਘਰ ਕੋਟ ਰੋਡ ਤੇ।
ਫੇਰ ਉਹਨੂੰ ਕਹਿੰਦੇ ਸਾਢੇ ਛੇ ਸੌ ਦੇ ਦਿਓ।
ਭਾਜੀ, ਇਹ ਇਹ ਕਿੰਨੀ ਕਿੰਨੀ ਉਮਰ ਇਹ ਕਿੰਨੀ ਕਿੰਨੀ ਉਮਰਾਂ ਦੇ ਬੰਦੇ ਆ?
ਇਹ ਦੇਖੋ, ਇਹ ਭਾਜੀ, ਇਹ ਵੀਰ ਆਪਣੇ ਆਪ ਨੂੰ ਸਰਕਾਰੀ ਮੁਲਾਜ਼ਮ ਕਹਿੰਦਾ ਪਿਆ ਜੀ।
ਜਾਮ ਹੋ ਜਾਊਗਾ, ਨਾਮ ਜਾਣੀ ਨਹੀਂ। ਪੈਸੇ ਦਵੋ, ਪੈਸੇ ਦਵੋ,
ਇਹਦਾ ਲਾਇਸੈਂਸ ਹੈਗਾ?
ਇਹ ਸਰਕਾਰੀ ਮੁਲਾਜ਼ਮ ਕਹਿੰਦਾ ਪਿਆ, ਇਹ ਇਹ ਡਰਾਈਵਰ ਜੇ, ਇਹ ਇਹ ਡਰਾਈਵਰ ਜੇ, ਇਹ ਬਦਮਾਸ਼ੀ ਕਰਨ ਦਿਆ।
ਉਹ ਭਾਜੀ, ਪਰਚੀ ਵਾਪਸ ਦਵੋ, ਪੈਸੇ ਵਾਪਸ
ਬਦਮਾਸ਼ੀ ਕਾਦੀ ਗੱਲ ਨੇ?
ਇਹ ਡਰਾਈਵਰ ਜੇ, ਇਹਦੇ ਕੋਲ ਆਪਣਾ ਲਾਇਸੈਂਸ ਹੈ ਨਾ, ਆਪਣਾ ਕਾਗਜ਼ ਨਹੀਂ ਹੈ।
ਭਾਜੀ, ਆਪਣਾ ਲਾਇਸੈਂਸ ਵਿਖਾਓ, ਕਾਗਜ਼ ਵਿਖਾਓ। ਭਾਜੀ, ਜਮਾ ਕਿੱਥੇ ਹੋ ਗਿਆ?
ਪੈਸੇ ਲੈ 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 ਲੈ
ਨਸ਼ੇ ਨਾਲ ਤੂੰ ਗਾਏ।
ਮਹਾਰਾਜ ਦਾ ਨਾਮ ਲਓ, ਮਹਾਰਾਜ ਦਾ ਜਿਹੜਾ।
ਮੈਡੀਕਲ ਕਰਾਓ,
ਮੈਡੀਕਲ ਕਰਾਓ ਵੀ ਕੀ ਵਿੱਤੀਆਂ ਨੇ। ਪਰਚੀ ਪਰਚੀ ਦਵੋ, ਪਰਚੀ।
ਮੈਡੀਕਲ ਕਰੋ ਭਾਜੀ। ਇਹਨਾਂ
ਗੱਡੀ ਲੱਗੀ ਗਲਤ ਤੇ ਚੁੱਕੀ ਆ
ਗੱਡੀ ਗਲਤ ਖੜੀ ਸੀ ਦੋ ਮਿੰਟ।
ਭਾਜੀ, ਥੋੜਾ ਦੱਸ ਦਿਓ
ਗੱਡੀ ਚੱਕੀ ਆ, ਗੱਡੀ ਗੱਡੀ ਗਲਤ ਲੱਗੀ, ਗੱਡੀ ਚੱਕੀ ਆ
ਹਾਂ ਹਾਂ ਭਾਜੀ, ਪੈਸੇ ਵਾਪਸ ਦਵੋ।
ਜੀ।
ਠੇਕੇਦਾਰ ਦੇ। ਅਸੀਂ ਉਹਨੇ ਨਾਲ ਸਿਕਿਉਰਿਟੀ।
ਭਾਜੀ, ਪੈਸੇ ਵਾਪਸ, ਪੈਸੇ ਲੈ ਗਏ, ਮੈਂ ਨਹੀਂ ਦੱਸਣਾਗਾ ਕਿ ਪੈਸੇ ਵਾਪਸ ਕਰੋ।
ਹੁਣ ਇਹਨਾਂ ਨਾਲ ਗੱਲ ਕਰੋ, ਇਹਨਾਂ ਨਾਲ ਗੱਲ ਕਰਨੀ। ਸਾਡੀ ਪੁਲਿਸ ਦਾ ਚਾਣ ਨਹੀਂ ਕੀਤਾ ਇਹਨਾਂ ਦਾ ਵਾ ਇਹਨਾਂ ਦੇ।
ਕੱਟਿਆ ਹੋਇਆ ਵੀਰ ਜੀ, ਨਾਲ ਵਗੈਰਾ ਕਿਹੜਾ
ਅੱਛਾ ਭਾਜੀ, ਜਿਹੜੀ ਆ ਗੱਡੀ ਵਿੱਚ ਤੁਸੀਂ ਵੀ ਨਾਲ ਹੁੰਦੇ ਜੇ?
ਮੈਂ ਨਾਲ ਸਿਕਿਉਰਿਟੀ।
ਇਹਨਾਂ ਜਿਹੜੇ ਤੁਹਾਡੇ ਬੰਦੇ ਨੇ, ਛੋਟੀਆਂ ਉਮਰਾਂ ਦੇ ਨੇ, ਇਹਨਾਂ ਲਾਇਸ- ਇਹਨਾਂ ਦੇ ਕਾਗਜ਼ ਚੈੱਕ ਕੀਤੇ ਤੁਸੀਂ ਕਦੀ?
ਇਹਨਾਂ ਦੇ ਕਾਗਜ਼ ਨਹੀਂ ਕੀਤੇ।
ਕੋਈ ਕਾਗਜ਼ ਨਹੀਂ ਹੈ ਭਾਜੀ ਇਹਨਾਂ ਕੋਲ।
ਇਹ ਇਹ ਕਹਿਣ ਡਿਆ ਮੈਂ ਜਮਾ ਲਾਇਸੈਂਸ, ਜਾ ਕੇ ਪੁੱਛ ਲੈਨੇ ਆ, ਪੁੱਛ ਲੈਨੇ ਜਾ ਕੇ।
ਹਾਂ ਭਾਜੀ, ਜਮਾ ਹੁੰਦਾ ਵਾ ਵੈਸੇ ਰੂਲ? ਆਮ ਜਨਤਾ ਦਾ ਜਮਾ ਹੋਇਆ, ਉਹਦੇ ਵਿੱਚ ਚਲਾਨ ਕੱਟ ਦਿੰਦੇ ਜੇ।
ਇਹ ਅੱਜ ਪੁੱਛ ਲੈਨੇ ਜਾ ਕੇ, ਜਾ ਕੇ ਦਫ਼ਤਰੇ।
ਇਹਦੇ ਭਾਜੀ ਹੁਣੇ ਚਲਾਨ ਇਹਦਾ ਵੀ ਹੋਣਾ ਚਾਹੀਦਾ ਨਾ, ਜਿਹੜੀ ਗੱਡੀ ਦੀ ਬੈਠੇ ਜੇ, ਉਹਦਾ ਚਲਾਨ ਹੋਣਾ ਚਾਹੀਦਾ।
ਉਹਨੇ ਕਿਹਾ ਦਫ਼ਤਰੇ ਨਾ ਦਫ਼ਤਰੇ, ਹਾਂ, ਪੁੱਛ ਲੈ, ਪੁੱਛੂੰਗਾ ਮੈਂ ਜਾ ਕੇ।
ਕਰੋ ਚਲਾਨ ਇਹਦਾ ਹੁਣੇ।
ਹੁਣ ਇਹਦੇ ਕੋਲ ਲਾਇਸੈਂਸ ਪੁੱਛ ਲਿਆ ਤਾਂ ਮੈਨੂੰ ਫਿਰ ਨਾਲ ਜਾ ਕੇ ਕਰਾਂਗੇ।
ਵੈਸੇ ਵੀਰ ਜੀ, ਤੁਸੀਂ ਕਹਿੰਦੇ ਹੋ ਜਦੋਂ ਆਪਾਂ ਗੱਡੀ ਚਲਾਉਂਦੇ ਆ, ਡਰਾਈਵਿੰਗ ਲਾਇਸੈਂਸ ਕੋਲ ਹੋਣਾ ਚਾਹੀਦਾ। ਇਹਨਾਂ ਦਾ ਡਰਾਈਵਿੰਗ ਲਾਇਸੈਂਸ ਲੈ ਕੇ ਚਲਾਨ ਕੱਟੋ।
ਅਸੀਂ ਆਪਣਾ ਛੱਡਤਾ, ਆਪਣਾ ਛੱਡਿਆ ਨਾ ਮੈਂ ਤੇ।
ਕਿਉਂ?
ਸਰ, ਤੁਹਾਡੇ ਸਾਹਮਣੇ ਕਾਗਜ਼ ਨਹੀਂ, ਬੰਦੇ ਨੇ ਮਿੱਟੀ ਸਮੈਲ ਆ ਰਹੀ ਹੈ ਸਰ। ਨਾ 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 ਨਾ, ਕਾਗਜ਼ ਕੋਈ ਨਹੀਂ, ਡਰਾਈਵਿੰਗ ਲਾਇਸੈਂਸ ਕੋਈ ਨਹੀਂ, ਕਾਹਦੀ ਪਰਚੀ?
ਵਿਸਕੀ ਦਾ ਪੈਗ ਲਾਇਆ ਭਾਜੀ ਇਸ ਬੰਦੇ ਨੇ?
ਹਾਂ।
ਕਿੰਨੇ ਲਾਇਆ?
ਇਹ ਚੈੱਕ ਕਰੋ ਭਾਜੀ, ਉਹਦੀ
ਭਾਈ, ਉਹ ਕਹਿੰਦੇ ਪਏ
ਇਹ
ਸ਼ਕਲ
ਕਹੀ ਜਾਂਦੇ,
ਬੰਦੇ ਨੇ
ਤੋਂ ਪਤਾ ਲੱਗ।
ਕਹੀ ਕਹੀ ਜਾਂਦੇ, ਕਹੀ ਜਾਂਦੇ, ਮੈਂ ਕਹੀ ਜਾਂਦੇ।
ਪੈਗ ਲਾਇਆ, ਡਰਿੰਕ ਦੀ ਸਮੈਲ ਆ ਰਹੀ ਹੈ ਹੈਂ, ਤੇ ਨਾਲ ਇਹ ਭਾਜੀ ਦਾ ਕੋਈ ਕਾਗਜ਼ ਨਹੀਂ, ਕੋਈ ਡਰਾਈਵਿੰਗ ਲਾਇਸੈਂਸ ਨਹੀਂ।
ਗਲਤ ਗੱਲ ਕਰਦੇ, ਸੌ ਖਾਓ ਤੁਸੀਂ, ਤੁਸੀਂ ਸੌ ਖਾਓ, ਸੌ ਖਾਓ, ਮੈਂ ਨਹੀਂ ਗੱਲ ਕਰਨੀ, ਸੌ ਖਾਓ।
ਭਾਜੀ, ਸਾਰੇ ਕਹਿੰਦੇ ਪਏ ਬੋਲੇ ਜਾਂਦਾ ਨਹੀਂ ਪਿਆ।
ਔਰ ਕੋ ਬੋਲਿਆ ਜਾਂਦਾ ਨਹੀਂ ਪਿਆ ਭਾਜੀ, ਬੋਲਿਆ ਜਾਂਦਾ ਨਹੀਂ ਪਿਆ ਔਰ ਕੋ।
ਭਾਈ, ਚਲਾਨ ਹੋਣਾ ਚਾਹੀਦਾ ਪੱਕਾ, ਠੇਕਾ ਵਾਪਸ ਹੋਣਾ ਚਾਹੀਦਾ ਇਹਨਾਂ ਦਾ। ਨਾਲ ਪੁਲਿਸ ਵਾਲੇ ਜਿਹੜੇ ਇਹ ਕਰਾਂਦੇ ਪਏ ਆ, ਇੱਕ ਮਿੰਟ ਸਮਾਨ ਲੈਣ ਗਏ ਆ ਤੇ ਨਾਲ ਹੀ ਇਹਨਾਂ ਨੇ ਭੈਣ ਪਰਚੀ ਕੱਟਤੀ ਹੈ। ਨਾ ਕੋਈ ਸਿਸਟਮ ਹੈ, ਨਾ ਕੋਈ ਸਰਕਾਰ ਦਾ ਤਰੀਕਾ ਹੈ। ਇਹ ਕਰਾਓ ਭਾਜੀ, ਨਾਲ ਹੀ ਭੱਜੀ ਗਏ, ਪੈਸੇ ਲੈ ਲਏ, ਪਰਚੀ ਵੀ ਨਹੀਂ ਦਿੱਤੀ।
ਪਰਚੀ ਪਰਚੀ ਲਓ।
ਪਰਚੀ ਦਵੋ, ਪਰਚੀ।
ਪਰਚੀ ਦੇ ਦੇ ਯਾਰ, ਪਰਚੀ ਦੇ ਭਾਜੀ, ਪਰਚੀ ਦੇ।
ਕੀ ਕਰੋ ਫਿਰ? ਯਾਰ ਮੈਂ ਕੇਸ ਵਾਈ ਕਰਨਾ ਹੈ।
ਨਹੀਂ ਨਹੀਂ, ਗੱਡੀ ਦਾ, ਓਹੋ, ਇੱਕ ਮਿੰਟ, ਗੱਡੀ ਦਾ ਨੰਬਰ ਆ ਗਿਆ ਨਾ, ਤੇਰੇ ਕੋਲ ਐਪ ਹੈਗੀ ਆ, ਸਾਰੇ ਕੁਝ ਨਿਕਲ ਆਉਣਾ। ਤੂੰ ਇਹਦਾ ਨਾਂ ਕਿਉਂ ਪੁੱਛਣ ਡਿਆ? ਇਹਦੇ ਨੂੰ ਕਾਗਜ਼ ਵੇਖੇ ਤੂੰ? ਤੂੰ ਤੂੰ ਉਹਦਾ ਉਹਦਾ ਗੱਡੀ ਤੋਂ ਕੱਢ, ਨਾਂ ਨੂੰ ਨਹੀਂ ਦੱਸਣਾ ਕੋਈ। ਇਹ ਤੇ ਭੈਣ ਸ਼ਰੇਆਮ ਨਜਾਇਜ਼ ਯਾਰ, ਇਹ ਤਾਂ ਸਾਰਾ ਨਿਕਲ ਆਉਂਦਾ ਐਪ ਤੋਂ, ਐਪ ਤੋਂ ਸਾਰਾ ਕੁਝ ਨਿਕਲ ਆਉਂਦਾ ਐਪ ਤੋਂ। ਇਹਨੂੰ ਇਹਦੇ ਕੋਲ ਹੈਗਾ ਹੀ ਕੁਝ ਨਹੀਂ, ਨਾ ਕੋਈ ਪਰਚੀ ਦੇਣ ਦਾ, ਨਾ ਕੋਈ ਦੇਣ ਦਾ। ਸਾਢੇ ਛੇ ਸੌ ਰੁਪਏ ਲਿਆ ਭਾਜੀ, ਪਰਚੀ ਕਿਉਂ ਦੇਣ ਦੇ? ਦੇ ਨਾ ਤੂੰ, ਤੂੰ ਆਵੇ ਪਰਚੀ ਤੂੰ ਕੱਟ ਦੇ, ਤੇਰੀ ਵੀ ਚੱਲਣ ਦੇ ਹੀ ਆ। ਤੂੰ ਵੀ ਗੁੰਡਿਆਂ ਦਾ ਗੁੰਡਿਆਂ ਦਾ ਰਾਜਾ ਬਣਿਆ ਫਿਰਦਾ ਤੂੰ ਵੀ।
ਅੱਛਾ, ਕੋਈ ਪਰਚੀ ਪੁਰਚੀ ਕੋਈ ਨਹੀਂ ਦਿੱਤੀ?
ਨਾ, ਨਹੀਂ ਦਿੱਤੀ ਪਰਚੀ।
ਹਾਂ, ਕੁਛ ਨਹੀਂ ਹੈਗਾ। ਕੀ ਕਹਿੰਦੇ ਆ?
ਉਹ ਕਹਿੰਦਾ ਵੀ ਨਾਂ ਦੱਸੋ ਫੇਰ ਪਰਚੀ ਦੇਣੀ ਆ। ਉਹ ਜਦੋਂ ਗੱਡੀ ਦਾ ਨੰਬਰ ਪੈ ਜਾਣਾ, ਸਾਰਾ ਨਾਂ ਆ ਜਾਣਾ, ਓਨਰ ਦਾ ਨਾਂ ਆ ਜਾਣਾ, ਇਹਦੇ ਕੋਲ ਕੁਛ ਨਹੀਂਗਾ।
ਮਤਲਬ ਕਿ ਯਾਨੀ ਕਿ ਪੈਸੇ ਲੈ ਕੇ ਤੇ ਪੈਸੇ ਲੈ ਕੇ ਤੁਰ ਚੱਲੇ ਆ।
ਹਾਂ, ਬਿਲਕੁਲ।
ਗਿਆਰਾਂ ਸੌ ਰੁਪਿਆ।
ਕਹਿੰਦਾ ਤੁਸੀਂ ਆਪਣਾ ਨਾਂ ਦਿਓ।
ਅੱਛਾ, ਨਹੀਂ ਨਾ ਦੇ ਕੇ ਪਰਚੀ ਨਹੀਂ ਮਿਲੇਗੀ?
ਨਹੀਂ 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 ਨਹੀਂ, ਦੇਣਾ ਦੇਣਾ।
ਸਾਢੇ ਛੇ ਸੌ ਰੁਪਇਆ ਬੰਦੇ ਕੋਲ ਲੈ ਲਿਆ, ਉਹਨੂੰ ਨਾ ਕੋਈ ਰਿਸਿਪਟ ਦਿੱਤੀ ਹੈ, ਨਾ ਉਹਨੂੰ
ਲੈ ਲਿਆ ਆ ਕਰੋ।
ਹਾਂ।
ਕੋਈ ਪ੍ਰੂਫ ਮਿਲਿਆ। ਸਾਢੇ ਛੇ ਸੌ ਰੁਪਇਆ ਲੈ ਲਿਆ ਇਹਨਾਂ ਨੇ ਨਜਾਇਜ਼ ਹੀ। ਪੰਜ ਭਾਈ, ਇਨਸਾਫ ਹੋਣਾ ਚਾਹੀਦਾ ਮਾੜੇ ਬੰਦੇ ਦਾ।
ਭਾਜੀ, ਕੀ ਹੋਣਾ ਚਾਹੀਦਾ ਇਸ ਤਰ੍ਹਾਂ ਦੇ?
ਦੋ ਮਿੰਟ ਘਰ ਦਾ ਸਮਾਨ ਨਹੀਂ ਲੈ ਸਕਦੇ ਆਪਾਂ ਸੜਕ ਤੇ ਖਲੋ ਕੇ।
ਗੁੰਡਾਗਰਦੀ ਹੈ।
ਗੁੰਡਾਗਰਦੀ, ਪੂਰੀ ਗੁੰਡਾਗਰਦੀ ਹੈ।